ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਬਹੱਤਰ ਤੋਂ ਲੈ ਕੇ ਸੱਤ ਸੌ ਤਿਹੱਤਰ ਤੱਕ ਸਵੈਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਤੀਜਾ। ਸੋਹਿਲੜਾ ਹਰ ਰਾਮ ਨਾਮ, ਗੁਰ ਸਬਦੀ ਵਿਚਾਰੇ ਰਾਮ। ਹਰ ਮਨੋ ਤਨੋ ਗੁਰਮੁਖ ਭੀਜੈ, ਰਾਮ ਨਾਮ ਪਿਆਰੇ ਰਾਮ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਜਿਹੜੇ ਜੀਵ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਰਾਹੀਂ, ਪਰਮੇਸ਼ਰ ਦੇ ਨਾਮ ਜਪਣ ਦੇ ਰਾਹੀਂ ਪਰਮੇਸ਼ਰ ਨਾਲ ਜੁੜੇ ਰਹਿੰਦੇ ਨੇ, ਉਹ ਅੰਦਰੋਂ ਸੁਖੀ ਹੋ ਜਾਂਦੇ ਨੇ, ਉਹਨਾਂ ਦਾ ਹਿਰਦਾ ਘਰ ਸੁਖੀ ਹੋ ਜਾਂਦਾ। ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦਾ ਮਨ ਤੇ ਤਨ ਪਰਮੇਸ਼ਰ ਦੇ ਪ੍ਰੇਮ ਵਿੱਚ ਭਿੱਜਿਆ ਰਹਿੰਦਾ। ਰਾਮ ਨਾਮ ਪਿਆਰੇ ਸਭ ਕੁਲ ਉਧਾਰੇ ਰਾਮ ਨਾਮ ਮੁਖ ਬਾਣੀ। ਆਵਣ ਜਾਣ ਰਹੇ ਸੁਖ ਪਾਇਆ, ਕਰ ਅਨਹਦ ਸੁਰਤ ਸਮਾਣੀ। ਜਿਹੜੇ ਕਹਿੰਦੇ ਰਾਮ ਦੇ ਪਿਆਰ ਦੇ ਵਿੱਚ, ਨਾਮ ਦੇ ਵਿੱਚ ਲੱਗੇ ਰਹਿੰਦੇ ਨੇ, ਉਹਦੀ ਸਿਫਤ ਸਲਾਹ ਦੀ ਬਾਣੀ ਹਮੇਸ਼ਾ ਉਚਾਰਦੇ ਨੇ, ਕਹਿੰਦੇ ਉਹ ਆਪਦਾ ਤਾਂ ਉਧਾਰ ਕਰਦੇ ਨੇ, ਆਪਣੀਆਂ ਕੁੱਲਾਂ ਦਾ ਵੀ ਉਧਾਰ ਕਰ ਲੈਂਦੇ ਨੇ। ਉਹਨਾਂ ਦਾ ਕਹਿੰਦੇ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ, ਆਨੰਦ ਵਿੱਚ ਰਹਿੰਦੇ ਨੇ। ਉਹਨਾਂ ਦੇ ਅੰਦਰ ਇੱਕ ਰਸ ਜਿਸ ਤਰ੍ਹਾਂ ਨਿਰੰਤਰ ਬਾਣੀ ਦਾ ਪ੍ਰਵਾਹ ਚੱਲਦਾ, ਉਹਨਾਂ ਦੀ ਸੁਰਤ ਪਰਮੇਸ਼ਰ ਵਿੱਚ ਸਮਾਈ ਰਹਿੰਦੀ ਆ। ਹਰ ਹਰ ਏਕੋ ਪਾਇਆ, ਹਰ ਪ੍ਰਭ ਨਾਨਕ ਕਿਰਪਾ ਧਾਰੇ। ਸੋਹਿਲੜਾ ਹਰ ਰਾਮ ਨਾਮ, ਗੁਰ ਸਬਦੀ ਵਿਚਾਰੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਦੇ ਜੀਵ ਦੇ ਉੱਪਰ ਪਰਮੇਸ਼ਰ ਆਪ ਕਿਰਪਾ ਧਾਰਦੇ ਨੇ, ਆਪ ਕਿਰਪਾ ਕਰਦੇ ਨੇ, ਉਹ ਉਸ ਇੱਕ ਪਰਮੇਸ਼ਰ ਨੂੰ ਪਾ ਲੈਂਦੇ ਨੇ। ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਨਾਮ ਵਿੱਚ ਜੁੜਦੇ ਨੇ, ਉਹ ਅੰਦਰੋਂ ਸੁਖੀ ਹੋ ਜਾਂਦੇ ਨੇ। ਹਮ ਨੀਵੀ ਪ੍ਰਭ ਅਤ ਉੱਚਾ, ਕਿਉ ਕਰ ਮਿਲਿਆ ਜਾਏ ਰਾਮ। ਗੁਰ ਮੇਲੀ ਬਹੁ ਕਿਰਪਾ ਧਾਰੀ, ਹਰ ਕੈ ਸ਼ਬਦ ਸੁਭਾਏ ਰਾਮ।
ਫਿਰ ਕਹਿੰਦੇ ਜੀਵ ਇਸਤਰੀ ਦੀ ਤਾਂ ਆਤਮਿਕ ਅਵਸਥਾ ਬੜੀ ਨੀਵੀਂ ਆ, ਉਹਦੇ ਪੱਧਰ ਤੇ ਪਰਮੇਸ਼ਰ ਤੇ ਬਹੁਤ ਉੱਚੀ ਅਵਸਥਾ 'ਚ ਹੈ, ਫਿਰ ਕਿਸ ਤਰ੍ਹਾਂ ਪਰਮੇਸ਼ਰ ਦੇ ਨਾਲ ਮਿਲਾਪ ਹੋਏ? ਫਿਰ ਕਹਿੰਦੇ ਜਦੋਂ ਗੁਰੂ ਨੇ ਕਿਰਪਾ ਕੀਤੀ, ਪਰਮੇਸ਼ਰ ਦੇ ਰਹਿਮਤ ਹੋਈ ਤੇ ਪਰਮੇਸ਼ਰ ਦੀ ਰਹਿਮਤ ਦੇ ਸਦਕਾ ਜੀਵ ਗੁਰੂ ਦੇ ਸ਼ਬਦ ਵਿੱਚ ਭਿੱਜ ਗਿਆ। ਫਿਰ ਕਹਿੰਦੇ ਗੁਰੂ ਦੇ ਬਰਕਤ ਦੇ ਨਾਲ ਪਰਮੇਸ਼ਰ ਵੱਲੋਂ ਕਿਰਪਾ ਧਾਰੀ ਗਈ, ਫਿਰ ਜੀਵ ਦਾ ਮੇਲ ਪਰਮੇਸ਼ਰ ਨਾਲ ਹੋ ਗਿਆ। ਮਿਲ ਸ਼ਬਦ ਸੁਭਾਏ ਆਪ ਗਵਾਏ, ਰੰਗ ਸਿਉ ਰਲੀਆਂ ਮਾਣੇ। ਸੇਜ ਸੁਖਾਲੀ ਜਾ ਪ੍ਰਭ ਪਾਇਆ, ਹਰ ਹਰ ਨਾਮ ਸਮਾਣੇ। ਜਿਸ ਨੇ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਪ੍ਰੇਮ ਰੰਗ ਦੇ ਵਿੱਚ ਆਪਾ ਭਾਵ ਗਵਾ ਲਿਆ, ਉਹ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਮਾਣਦੀ ਆ, ਉਹਦੀ ਹਿਰਦਾ ਜਿਹੜੀ ਰੂਪੀ ਸੇਜ ਆ ਉਹ ਸੁਖਾਲੀ ਹੋ ਜਾਂਦੀ ਆ, ਉਹਨੂੰ ਪਰਮੇਸ਼ਰ ਪਿਆਰਾ ਲੱਗਣ ਲੱਗ ਜਾਂਦਾ। ਉਹ ਜੀਵ ਇਸਤਰੀ ਪਰਮੇਸ਼ਰ ਦੇ ਨਾਮ ਵਿੱਚ ਸਮਾਈ ਰਹਿੰਦੀ ਹੈ। ਨਾਨਕ ਸੁਹਾਗਣ ਸਾ ਵਡਭਾਗੀ, ਜੇ ਚੱਲੈ ਸਤਿਗੁਰ ਪਾਏ। ਹਮ ਨੀਵੀਂ ਪ੍ਰਭ ਅਤਿ ਉੱਚਾ, ਕਿਉ ਕਰ ਮਿਲਿਆ ਜਾਏ ਰਾਮ। ਫਿਰ ਨਾਨਕ ਜੀ ਕਹਿੰਦੇ ਨੇ ਜੋ ਜੀਵ ਇਸਤਰੀ ਗੁਰੂ ਦੀ ਰਜ਼ਾ ਵਿੱਚ ਚੱਲਦੀ ਆ, ਸਤਿਗੁਰ ਦੀ ਰਜ਼ਾ ਵਿੱਚ ਚੱਲਦੀ ਆ, ਵੱਡੇ ਭਾਗਾਂ ਵਾਲੀ ਆ। ਨਾਨਕ ਜੀ ਕਹਿੰਦੇ ਨੇ ਫਿਰ ਉਹ ਸੁਹਾਗਣ ਬਣ ਜਾਂਦੀ ਆ ਪਰਮੇਸ਼ਰ ਦੀ। ਜੀਵ ਇਸਤਰੀ ਕਹਿੰਦੀ ਮੈਂ ਬਹੁਤ ਨੀਵੀਂ ਅਵਸਥਾ ਵਾਲੀ ਹਾਂ, ਪਰਮੇਸ਼ਰ ਬਹੁਤ ਉੱਚੀ ਅਵਸਥਾ ਵਾਲਾ, ਕਿਸ ਕਿਸ ਹਿਸਾਬ ਨਾਲ ਮੇਰਾ ਮਿਲਾਪ ਪਰਮੇਸ਼ਰ ਨਾਲ ਹੋਵੇ। ਘਟ ਘਟੇ ਸਭਨਾ ਵਿੱਚ ਏਕੋ ਏਕੋ ਰਾਮ ਪਧਾਰੋ ਰਾਮ। ਇਕਨਾ ਪ੍ਰਭ ਦੂਰ ਵਸੈ, ਇਕਨਾ ਮਨ ਆਧਾਰੋ ਰਾਮ। ਕਹਿੰਦੇ ਉਹ ਪਰਮੇਸ਼ਰ ਸਾਰੇ ਸਰੀਰਾਂ ਵਿੱਚ ਵਸਦਾ, ਸਾਰਿਆਂ ਦਾ ਪਤੀ ਪਰਮੇਸ਼ਰ ਮਾਲਕ ਆਪ ਹੈ। ਕਹਿੰਦੇ ਇਕਨਾ ਨੂੰ ਪ੍ਰਤੀਤ ਹੁੰਦਾ ਵੀ ਉਹ ਸਾਡੇ ਤੋਂ ਦੂਰ ਹੈ, ਇਕਨਾ ਨੂੰ ਪਰਮੇਸ਼ਰ ਦਾ ਹੀ ਆਸਰਾ ਹੈ, ਪਰਮੇਸ਼ਰ ਦੇ ਉੱਤੇ ਹੀ ਉਹਨਾਂ ਦਾ ਮਨ ਟਿਕਿਆ ਹੈ। ਇਕਨਾ ਮਨ ਆਧਾਰੋ ਸਿਰਜਣਹਾਰੋ, ਵਡਭਾਗੀ ਗੁਰ ਪਾਇਆ। ਘਟ ਘਟ ਹਰ ਪ੍ਰਭ ਏਕੋ ਸੁਆਮੀ, ਗੁਰਮੁਖ ਅਲਖ ਲਖਾਇਆ।
ਇਕਨਾਂ ਦੇ ਮਨ ਨੂੰ ਕਹਿੰਦੇ ਸਿਰਜਣਹਾਰ ਪਰਮੇਸ਼ਰ ਦਾ ਹੀ ਸਹਾਰਾ ਹੈ, ਵੱਡੇ ਭਾਗਾਂ ਸਦਕਾ ਉਹ ਗੁਰੂ ਨੂੰ ਪਾ ਲੈਂਦੇ ਨੇ। ਕਹਿੰਦੇ ਉਹ ਪਰਮੇਸ਼ਰ ਸਾਰੇ ਘਟ ਵਿੱਚ, ਹਰ ਇੱਕ ਸਰੀਰ ਵਿੱਚ ਵਸਦਾ ਹੈ, ਪਰ ਗੁਰੂ ਦੇ ਸਨਮੁਖ ਰਿਹਾਂ ਹੀ ਗੁਰੂ ਉਸ ਪਰਮੇਸ਼ਰ ਦਾ ਦੀਦਾਰ ਕਰਵਾ ਦਿੰਦਾ ਹੈ। ਜੀਵ ਆਪ ਨਹੀਂ ਕਰ ਸਕਦਾ। ਸਹਜੇ ਆਨੰਦ ਹੋਆ ਮਨ ਮਾਨਿਆ, ਨਾਨਕ ਬ੍ਰਹਮ ਵਿਚਾਰੋ। ਘਟ ਕਟੇ ਸਭਨਾ ਵਿੱਚ ਏਕੋ, ਏਕੋ ਰਾਮ ਪਤਾਰੋ ਰਾਮ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਕਥਾ ਕਹਾਣੀਆਂ ਦੀ ਵਿਚਾਰ ਕਰਦੇ ਨੇ, ਪਰਮੇਸ਼ ਪਰਮੇਸ਼ਰ ਦੇ ਨਾਮ ਦੀ ਵਿਚਾਰ ਕਰਦੇ ਨੇ, ਉਹਨਾਂ ਦਾ ਮਨ ਪਰਮੇਸ਼ਰ ਦੇ ਵਿੱਚ ਪਤੀਜ ਜਾਂਦਾ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ, ਫਿਰ ਉਹਨਾਂ ਨੂੰ ਆਨੰਦ ਬੱਝਦਾ ਹੈ। ਪਰਮੇਸ਼ਰ ਹਰ ਇੱਕ ਘਟ ਵਿੱਚ ਹੈ, ਸਾਰਿਆਂ ਦਾ ਮਾਲਕ ਪਰਮੇਸ਼ਰ ਆਪ ਹੈ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਇਆ ਰਾਮ। ਹਰ ਧੂੜ ਦੇਵੋ ਮੈਂ ਪੂਰੇ ਗੁਰ ਕੀ, ਹਮ ਪਾਪੀ ਮੁਕਤ ਕਰਾਇਆ ਰਾਮ। ਜਿਹੜੇ ਜੀਵ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਉਸ ਪਰਮੇਸ਼ਰ ਦੇ ਨਾਮ ਵਿੱਚ ਸਮਾਈ ਪਾਉਂਦੇ ਨੇ, ਉਹ ਉਸ ਪਰਮੇਸ਼ਰ ਨੂੰ ਪਾ ਲੈਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਉਸ ਪੂਰੇ ਸਤਿਗੁਰ ਦੇ ਚਰਨ ਧੂੜ ਦਿਓ ਜਿਸ ਨੇ ਸਾਨੂੰ ਪਾਪਾਂ ਤੋਂ ਮੁਕਤ ਕਰਾਉਣਾ ਹੈ। ਪਾਪੀ ਮੁਕਤ ਕਰਾਏ ਆਪ ਗਵਾਏ, ਨਿਜ ਘਰ ਪਾਇਆ ਵਾਸਾ। ਵਿਵੇਕ ਬੁੱਧੀ ਸੁਖ ਰੈਣ ਵਿਹਾਣੀ, ਗੁਰਮਤਿ ਨਾਮ ਪਰਗਾਸਾ। ਜਿਹੜੇ ਜੀਵ ਕਹਿੰਦੇ ਨਿੱਜ ਦੇ ਘਰ ਵਿੱਚ ਵਾਸਾ ਪਾ ਲੈਂਦੇ ਨੇ, ਆਪਾ ਭਾਵ ਗਵਾ ਲੈਂਦੇ ਨੇ, ਉਹਨਾਂ ਨੂੰ ਗੁਰੂ ਨੇ ਮੁਕਤ ਕਰਾ ਦਿੱਤਾ ਹੁੰਦਾ। ਗੁਰੂ ਦੀ ਮੱਤ ਤੇ ਚੱਲ ਕੇ ਉਹਨਾਂ ਦੇ ਅੰਦਰ ਨਾਮ ਦਾ ਪ੍ਰਗਾਸ਼ ਹੁੰਦਾ, ਉਹਨਾਂ ਨੂੰ ਫਿਰ ਚੰਗੇ ਮੰਦੇ ਦੀ ਪਰਖ ਕਰਨ ਵਾਲੀ ਵਿਵੇਕ ਬੁੱਧੀ ਮਿਲ ਜਾਂਦੀ ਹੈ। ਫਿਰ ਉਹਨਾਂ ਦੀ ਜੀਵਨ ਰੂਪੀ ਰਾਤਰੀ ਸੁੱਖਾਂ ਵਿੱਚ ਬਤੀਤ ਹੁੰਦੀ ਆ। ਹਰ ਹਰ ਆਨੰਦ ਭਿਆ ਦਿਨ ਰਾਤੀ, ਨਾਨਕ ਹਰ ਮੀਠ ਲਗਾਏ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਏ। ਜਿਹੜੇ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਉਸ ਸੱਚੇ ਪਰਮੇਸ਼ਰ ਦੇ ਨਾਮ ਵਿੱਚ ਸਮਾਏ ਰਹਿੰਦੇ ਨੇ, ਉਹਨਾਂ ਨੂੰ ਪਰਮੇਸ਼ਰ ਪਿਆਰਾ ਲੱਗ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ ਦਿਨ ਰਾਤ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਫਿਰ ਦਿਨ ਰਾਤ ਹੀ ਆਨੰਦ ਵਿੱਚ ਰਹਿੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਗ ਸੂਹੀ ਮਹੱਲਾ ਚੌਥਾ ਸ਼ੰਤ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾ ਬਲਰਾਮ ਜੀਓ। ਹਰ ਹਰ ਨਾਮ ਧਿਆਏ ਗੁਰਬਾਣੀ ਨਿਤ ਨਿਤ ਚਵਾ ਬਲਰਾਮ ਜੀਓ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਨੂੰ ਸਤਿਗੁਰ ਦੇ ਨਾਲ ਮਿਲਾ ਦਿਓ। ਸਤਿਗੁਰ ਦੀ ਸੰਗਤ ਦੇ ਵਿੱਚ ਮੈਂ ਗੁਣ ਇਕੱਠੇ ਕਰਾਂ ਤੇ ਅਵਗਣ ਦੂਰ ਕਰ ਲਿਆਂ। ਗੁਰੂ ਦੀ ਬਾਣੀ ਮੈਂ ਨਿਤ ਨਿਤ ਉਚਾਰਾਂ, ਪਰਮੇਸ਼ਰ ਦਾ ਨਾਮ ਧਿਆਵਾਂ ਗੁਰੂ ਦੀ ਸੰਗਤ ਵਿੱਚ। ਗੁਰਬਾਣੀ ਸਦ ਮੀਠੀ ਲਾਗੀ, ਪਾਪ ਵਿਕਾਰ ਗਵਾਇਆ। ਹਉਮੈ ਰੋਗ ਗਿਆ ਭਉ ਭਾਗਾ, ਸਹਜੇ ਸਹਿਜ ਮਿਲਾਇਆ। ਫਿਰ ਜਿਹੜੇ ਜੀਵ ਕਹਿੰਦੇ ਸਤਿਗੁਰ ਦੀ ਸੰਗਤ ਵਿੱਚ ਰਹਿੰਦੇ ਨੇ, ਉਹ ਸਤਿਗੁਰ ਦੀ ਬਾਣੀ ਨੂੰ ਉਚਾਰਦੇ ਨੇ, ਬਾਣੀ ਉਹਨਾਂ ਨੂੰ ਮਿੱਠੀ ਲੱਗਣ ਲੱਗ ਜਾਂਦੀ ਆ। ਫਿਰ ਉਹਨਾਂ ਦੇ ਪਾਪ ਗੁਰਬਾਣੀ ਦੀ ਵਿਚਾਰ ਸਦਕਾ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ, ਹਉਮੈ ਦਾ ਰੋਗ ਖਤਮ ਹੋ ਜਾਂਦਾ, ਸਾਰੇ ਤਰ੍ਹਾਂ ਦੇ ਉਹਨਾਂ ਦੇ ਡਰ ਖਤਮ ਹੋ ਜਾਂਦੇ ਨੇ, ਅੰਦਰ ਉਹਨਾਂ ਦੇ ਸਹਿਜ ਆ ਜਾਂਦਾ। ਫਿਰ ਉਹ ਸਹਿਜ ਵਿੱਚ ਟਿਕ ਕੇ ਪਰਮੇਸ਼ਰ ਦੇ ਨਾਲ ਮਿਲਾਪ ਪਾ ਲੈਂਦੇ ਨੇ ਗੁਰੂ ਦੀ ਬਰਕਤ ਸਦਕਾ। ਕਾਇਆ ਸੇਜ ਗੁਰ ਸ਼ਬਦ ਸੁਖਾਲੀ, ਗਿਆਨ ਤਤ ਘਰ ਭੋਗੋ। ਅਨ ਦਿਨ ਸੁਖ ਮਾਣੇ ਨਿਤ ਰਲੀਆ, ਨਾਨਕ ਧੁਰ ਸੰਜੋਗੋ। ਫਿਰ ਜਿਹੜੀ ਜੀਵ ਇਸਤਰੀ ਦੀ ਕਹਿੰਦੇ ਕਾਇਆ ਰੂਪੀ ਸੇਜ, ਹਿਰਦਾ ਸੇਜ ਗੁਰੂ ਦੇ ਸ਼ਬਦ ਦੇ ਰਾਹੀਂ ਸੁੱਖ ਵਿੱਚ ਹੋ ਜਾਂਦੀ ਆ। ਉਹ ਪਰਮੇਸ਼ਰ ਦੇ ਬਾਰੇ ਵਿੱਚ ਜਾਣਕਾਰੀ ਪ੍ਰਾਪਤ ਕਰਦੇ ਨੇ ਤੇ ਫਿਰ ਉਹ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ। ਫਿਰ ਉਹ ਸਦਾ ਹੀ ਸੁੱਖ ਵਿੱਚ ਰਹਿੰਦੇ ਨੇ। ਇਹ ਜਿਹੜਾ ਉਹਨਾਂ ਨੂੰ ਸੁੱਖ ਮਿਲਦਾ, ਇਹ ਉਹਨਾਂ ਦੇ ਧੁਰ ਲਿਖੇ ਸੰਜੋਗ ਸੀ, ਪੂਰਬਲੇ ਕਰਮ ਸੀ, ਜੋ ਉਹਨਾਂ ਨੇ ਇਹ ਆਨੰਦ ਮਾਣਿਆ ਹੈ, ਪਰਮੇਸ਼ਰ ਦਾ ਮਿਲਾਪ ਪਾਇਆ ਹੈ। ਸਤ ਸੰਤੋਖ ਕਰ ਭਾਉ, ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਸੰਤ ਜਨਾ ਕਰ ਮੇਲ ਗੁਰਬਾਣੀ, ਗਾਵਾਈਆ ਬਲਰਾਮ ਜੀਓ। ਫਿਰ ਕਹਿੰਦੇ ਜਿਹੜੇ ਜੀਵ ਗੁਰੂ ਦੀ ਸੰਗਤ ਵਿੱਚ ਆ ਜਾਂਦੇ ਨੇ, ਉਹਨਾਂ ਦੇ ਅੰਦਰ ਸੱਤ, ਸੰਤੋਖ, ਇਸ ਤਰ੍ਹਾਂ ਦੇ ਜਿਹੜੇ ਗੁਣ ਨੇ ਪੈਦਾ ਹੋ ਜਾਂਦੇ ਨੇ, ਪਰਮੇਸ਼ਰ ਲਈ ਪ੍ਰੇਮ ਪੈਦਾ ਹੋ ਜਾਂਦਾ। ਸੰਤ ਜਨਾਂ ਦੀ ਸੰਗਤ ਦੇ ਵਿੱਚ ਉਹ ਗੁਰਬਾਣੀ ਗਾਉਂਦੇ ਨੇ ਤੇ ਉਹਨਾਂ ਨੂੰ ਪਰਮੇਸ਼ਰ ਪਿਆਰਾ ਲੱਗਣ ਲੱਗ ਜਾਂਦਾ। ਬਾਣੀ ਗੁਰ ਗਾਈ ਪਰਮਗਤ ਪਾਈ, ਪੰਚ ਮਿਲੇ ਸੋਹਾਇਆ। ਗਿਆ ਕਰੋਧ ਮਮਤਾ ਤਨ ਨਾਠੀ, ਪਾਖੰਡ ਭਰਮ ਗਵਾਇਆ।
ਗੁਰੂ ਦੀ ਬਾਣੀ ਗਾਉਂਦੇ ਨੇ, ਅੰਦਰੋਂ ਉਹ ਪਵਿੱਤਰ ਹੋ ਜਾਂਦੇ ਨੇ, ਉਹਨਾਂ ਨੂੰ ਪਰਮ ਅਵਸਥਾ ਮਿਲ ਜਾਂਦੀ ਆ। ਉਹਨਾਂ ਦੇ ਜਿਹੜੇ ਗਿਆਨ ਇੰਦਰੇ ਨੇ ਉਹ ਵੀ ਸੋਹਣੇ ਲੱਗਣ ਲੱਗ ਜਾਂਦੇ ਨੇ, ਉਹ ਵੀ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ। ਉਹਨਾਂ ਦੇ ਅੰਦਰੋਂ ਕ੍ਰੋਧ, ਮਮਤਾ ਸਭ ਇਹ ਖਤਮ ਹੋ ਜਾਂਦਾ, ਪਖੰਡ, ਭਰਮ ਸਭ ਵਿਕਾਰ ਨੱਸ ਜਾਂਦੇ ਨੇ। ਹਉਮੈ ਪੀਰ ਗਈ ਸੁਖ ਪਾਇਆ, ਆਰੋਗਤ ਭਏ ਸਰੀਰਾ। ਗੁਰ ਪ੍ਰਸਾਦੀ ਬ੍ਰਹਮ ਪਛਾਤਾ, ਨਾਨਕ ਗੁਣੀ ਗਹੀਰਾ। ਫਿਰ ਜਿਹੜੇ ਜੀਵ ਉਹਦਾ ਨਾਮ ਜਪਦੇ ਨੇ, ਗੁਰੂ ਦੀ ਸੰਗਤ ਵਿੱਚ ਗੁਰਬਾਣੀ ਪੜ੍ਹਦੇ ਨੇ, ਅੰਦਰੋਂ ਹਉਮੈ ਖਤਮ ਹੋ ਜਾਂਦੀ ਆ। ਫਿਰ ਉਹਨਾਂ ਦਾ ਸਰੀਰ ਇਸ ਬਿਮਾਰੀ ਵੱਲੋਂ ਅਰੋਗ ਹੋ ਜਾਂਦਾ, ਆਨੰਦ ਵਿੱਚ ਰਹਿੰਦੇ ਨੇ। ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਨਾਲ ਜਾਣ ਪਹਿਚਾਣ ਹੋ ਜਾਂਦੀ ਆ। ਉਹ ਪਰਮੇਸ਼ਰ ਜੋ ਗੁਣਾਂ ਦਾ ਖਜ਼ਾਨਾ ਹੈ, ਬੜਾ ਗਹੀਰ ਹੈ, ਗਹਿਰਾ ਹੈ, ਨਾਨਕ ਜੀ ਕਹਿੰਦੇ। ਮਨਮੁਖ ਵਿਛੜੀ ਦੂਰ ਮਹਿਲ ਨਾ ਪਾਏ, ਬਲ ਗਈ ਬਲਰਾਮ ਜੀਓ। ਅੰਤਰ ਮਮਤਾ ਕੂਰ ਕੂੜ ਵਿਹਾਜੇ, ਕੂੜ ਲਈ ਬਲਰਾਮ ਜੀਓ। ਫਿਰ ਕਹਿੰਦੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੀ ਜੀਵ ਇਸਤਰੀ ਆ, ਉਹ ਪਰਮੇਸ਼ਰ ਤੋਂ ਦੂਰ ਹੀ ਰਹਿੰਦੀ ਆ, ਪਰਮੇਸ਼ਰ ਦਾ ਦਰ ਘਰ ਨਹੀਂ ਪਾ ਸਕਦੀ, ਤ੍ਰਿਸ਼ਨਾ ਦੀ ਅੱਗ ਵਿੱਚ ਸੜਦੀ ਰਹਿੰਦੀ ਆ। ਉਹਦੇ ਅੰਦਰ ਮਮਤਾ, ਕੂੜ, ਝੂਠ ਸਭ ਚੱਲਦਾ ਹੈ। ਕੂੜ ਦਾ ਹੀ ਵਪਾਰ ਕਰਦੀ ਹੈ, ਫਿਰ ਕੂੜ ਹੀ ਇਕੱਠਾ ਕਰਦੀ ਆ। ਕੂੜ ਕਪਟ ਕਮਾਵੈ ਮਹਾ ਦੁਖ ਪਾਵੈ, ਵਿਣ ਸਤਿਗੁਰ ਮੱਗ ਨ ਪਾਇਆ। ਉੱਜੜ ਪੰਥੇ ਭ੍ਰਮੈ ਗਵਾਰੀ, ਖਿਨ ਖਿਨ ਧੱਕੇ ਖਾਇਆ। ਉੱਜੜ ਪੰਥ ਭ੍ਰਮੈ ਗਾਵਾਰੀ, ਖਿਨ ਖਿਨ ਧੱਕੇ ਖਾਇਆ। ਉਹ ਜੀਵ ਇਸਤਰੀ ਮਾਇਆ ਦਾ ਵਪਾਰ ਕੂੜ ਕਪਟ ਦਾ ਹੈ ਨਾ, ਇਹਦੇ ਇਹ ਕਰਦੀ ਹੈ ਤੇ ਦੁੱਖ ਪਾਉਂਦੀ ਆ। ਸਤਿਗੁਰ ਦੀ ਸ਼ਰਨ ਆਉਣ ਤੋਂ ਬਿਨਾਂ ਉਹਨੂੰ ਜੀਵਨ ਦਾ ਸਹੀ ਰਸਤਾ ਨਹੀਂ ਪਤਾ ਚੱਲਦਾ। ਕੁਰਾਹੇ ਪਈ ਰਹਿੰਦੀ ਆ, ਭਰਮ ਵਿੱਚ ਰਹਿੰਦੀ ਆ, ਮਾਇਆ ਦੇ ਹੱਥੋਂ, ਵਿਕਾਰਾਂ ਦੇ ਹੱਥੋਂ ਫਿਰ ਧੱਕੇ ਖਾਂਦੀ ਆ। ਆਪੇ ਦਇਆ ਕਰੇ ਪ੍ਰਭ ਦਾਤਾ, ਸਤਿਗੁਰ ਪੁਰਖ ਮਿਲਾਏ। ਜਨਮ ਜਨਮ ਕੇ ਵਿਛੜੇ ਜਨ ਮੇਲੇ, ਨਾਨਕ ਸਹਿਜ ਸੁਭਾਏ। ਫਿਰ ਕਹਿੰਦੇ ਜਦੋਂ ਪਰਮੇਸ਼ਰ ਆਪ ਕਿਰਪਾ ਕਰਦੇ ਨੇ, ਫਿਰ ਇਹਨਾਂ ਮਨਮੁਖ ਜੀਵਾਂ 'ਤੇ ਵੀ ਦਇਆ ਕਰਦੇ ਨੇ, ਇਹਨਾਂ ਨੂੰ ਵੀ ਸਤਿਗੁਰ ਦੀ ਸ਼ਰਨ ਦੇ ਵਿੱਚ ਲਿਆਉਂਦੇ ਨੇ। ਫਿਰ ਇਹ ਜਨਮਾਂ ਜਨਮਾਂ ਦੇ ਜਿਹੜੇ ਵਿਛੜੇ ਹੋਏ ਨੇ, ਇਹਨਾਂ ਦੇ ਮੇਲ ਵੀ ਆਤਮਿਕ ਅਡੋਲਤਾ ਵਿੱਚ ਟਿਕਾ ਕੇ ਪਰਮੇਸ਼ਰ ਨਾਲ ਕਰਾ ਦਿੱਤੇ ਜਾਂਦੇ ਨੇ ਸਤਿਗੁਰ ਵੱਲੋਂ।
ਆਇਆ ਲਗਨ ਗਣਾਏ ਹਿਰਦੈ, ਧੰਨ ਉਮਾਹੀਆ ਬਲਰਾਮ ਜੀਓ। ਪੰਡਤ ਪਾਦੇ ਆਣ ਪੱਤੀ, ਬਹਿ ਵਾਚਾਈਆ ਬਲਰਾਮ ਜੀਓ। ਪੱਤੀ ਵਾਚਾਈ ਮਨ ਵੱਜੀ ਵਧਾਈ, ਜਬ ਸਾਜਨ ਸੁਣੇ ਘਰ ਆਏ। ਗੁਣੀ ਗਿਆਨੀ ਵਹਿ ਮਤਾ ਪਕਾਇਆ, ਫੇਰੇ ਤਤ ਦਿਵਾਏ। ਵਰ ਪਾਇਆ ਪੁਰਖ ਅਗੰਮ ਅਗੋਚਰ, ਸਦ ਨਵਤਨ ਬਾਲ ਸਖਾਈ। ਨਾਨਕ ਕਿਰਪਾ ਕਰ ਕੈ ਮੇਲੇ, ਵਿਛੜ ਕਦੇ ਨਾ ਜਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਆਮ ਸਮਾਜ ਦੇ ਵਿੱਚ ਜਦੋਂ ਬੱਚੀ ਦੇ ਲਈ ਆਪਣਾ ਵਰ ਦੇਖਿਆ ਜਾਂਦਾ ਤਾਂ ਬੱਚੀ ਸੁਣਦੀ ਆ ਕਿ ਪਾਧੇ ਨੇ ਪੱਤਰੀ ਵਾਚੀ ਆ, ਸਾਹੇ ਦਾ ਵਰ ਕੱਢਿਆ ਗਿਆ ਵੀ ਕਦੋਂ ਇਹਦਾ ਸਾਹਾ ਵੱਜਣਾ ਹੈ, ਤਾਂ ਫਿਰ ਉਹ ਬੱਚੀ ਆਪਣੇ ਮਨ ਦੇ ਵਿੱਚ ਖੁਸ਼ ਹੁੰਦੀ ਹੈ ਕਿ ਹੁਣ ਉਹਦੇ ਸਾਹੇ ਦੀ ਗੱਲ ਹੋ ਰਹੀ ਆ। ਫਿਰ ਗੁਣੀ ਗਿਆਨੀ ਮਤਾ ਪਕਾ ਕੇ ਫੇਰੇ ਕਰਵਾ ਦਿੰਦੇ ਨੇ, ਤਰੀਕ ਪੱਕੀ ਕਰਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਜਦੋਂ ਜੀਵ ਇਸਤਰੀ ਸਤ ਸੰਗਤ ਦੇ ਵਿੱਚ ਪਰਮੇਸ਼ਰ ਦੀ ਬਾਣੀ ਸੁਣਦੀ ਆ, ਨਾਮ ਜਪਦੀ ਆ, ਫਿਰ ਜਿਹੜੇ ਸਤਸੰਗੀ ਜਨ ਨੇ ਇਸ ਜੀਵ ਇਸਤਰੀ ਦਾ ਮਿਲਾਪ ਵੀ ਪਰਮੇਸ਼ਰ ਦੇ ਨਾਲ ਕਰਾ ਦਿੰਦੇ ਨੇ, ਕਿਉਂਕਿ ਇਹ ਸਦਾ ਪਰਮੇਸ਼ਰ ਦਾ ਨਾਮ ਜਪਦੀ ਆ। ਫਿਰ ਗੁਰਮੁਖ ਜਨ ਇਹਦੇ ਤੇ ਕਿਰਪਾ ਕਰਦੇ ਨੇ, ਇਹਦਾ ਮਿਲਾਪ ਪਰਮੇਸ਼ਰ ਦੇ ਨਾਲ ਕਰਾ ਦਿੰਦੇ ਨੇ। ਕਹਿੰਦੇ ਉਹ ਪਰਮੇਸ਼ਰ ਇਹਨੂੰ ਮਿਲਦਾ ਹੈ ਜੋ ਆਪ ਆਪਣੀ ਪਹੁੰਚ ਨਾਲ ਨਹੀਂ ਮਿਲਦਾ, ਗਿਆਨ ਇੰਦਰੀਆਂ ਦੇ ਰਾਹੀਂ ਨਹੀਂ ਮਿਲਦਾ, ਇਹ ਗੁਰੂ ਦੀ ਕਿਰਪਾ ਸਦਕਾ ਗੁਰੂ ਦੀ ਸੰਗਤ ਵਿੱਚ ਨਾਮ ਜਪਿਆਂ ਇਹਦੇ ਭਾਗ ਵੱਡੇ ਹੁੰਦੇ ਨੇ, ਇਹਦੇ ਪਰਮੇਸ਼ਰ ਦੀ ਇਹਨੂੰ ਪ੍ਰਾਪਤੀ ਹੁੰਦੀ ਆ। ਉਹ ਪਰਮੇਸ਼ਰ ਵਰ ਇਹਨੂੰ ਮਿਲਦਾ ਜੋ ਸਦਾ ਹੀ ਨਵਾਂ, ਜੋ ਬਾਲ ਅਵਸਥਾ ਤੋਂ ਹੀ ਨਾਲ ਚੱਲਿਆ ਆ ਰਿਹਾ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ ਕਿਰਪਾ ਕਰਕੇ ਜਿਸ ਨੂੰ ਪਰਮੇਸ਼ਰ ਨੇ ਆਪ ਮੇਲ ਲਿਆ ਜੀਵ ਇਸਤਰੀ ਨੂੰ, ਫਿਰ ਉਹ ਮਿਲੀ ਹੋਈ ਪਰਮੇਸ਼ਰ ਨਾਲੋਂ ਕਦੇ ਨਹੀਂ ਵਿਛੜਦੀ। ਉਹ ਹਮੇਸ਼ਾ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੀ ਰਹਿੰਦੀ ਆ, ਉਹਦੀ ਸਮਾਈ ਪਰਮੇਸ਼ਰ ਵਿੱਚ ਹੋਈ ਰਹਿੰਦੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।